ਇਹ ਜੋ ਕੇਸ ਦੱਸਣ ਲੱਗੀ ਹਾਂ ਨਾ, ਇਸ ਦੇ ਹਰ ਮੋੜ ਤੇ ਝਟਕੇ ਨੇ। ਇੱਥੇ ਤਾਂ ਇਹ ਵੀ ਨਹੀਂ ਕਹਿ ਸਕਦੀ ਕਿ ਸੀਟ ਬੈਲਟ ਪਾ ਕੇ ਰੱਖੋ, ਪਰ ਹਾਂ, ਇਹ ਕੇਸ ਬਹੁਤ ਵਾਰ ਹੈਰਾਨ ਕਰੇਗਾ। ਇਸ ਕੇਸ ਤੇ ਇੱਕ ਸਟੇਟ ਦੀ ਨਹੀਂ ਬਲਕਿ ਚਾਰ ਰਾਜਾਂ ਦੀ police ਲੱਗੀ, ਫਿਰ ਜਾ ਕੇ ਗੱਲ ਬਣੀ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਗੱਲ ਹੈਗੀ ਜੇ Punjab ਦੇ ਗੁਆਂਢੀ ਸੂਬੇ ਹਰਿਆਣੇ ਦੇ ਰਿਵਾੜੀ ਦੀ। ਇੱਥੇ ਧਾਰੂਹੇੜਾ ਨਾਂ ਦਾ ਇਲਾਕਾ ਪੈਂਦਾ ਹੈ। ਇਹ ਇੱਕ ਇੰਡਸਟਰੀਅਲ ਹੱਬ ਹੈ ਤੇ Delhi NCR ਦੇ ਰੀਜਨ ਚ ਆਉਂਦਾ ਹੈ। ਧਾਰੂਹੇੜਾ ਦੇ ਅੰਦਰ ਰਾਮਨਗਰ ਕਲੋਨੀ ਆਉਂਦੀ ਹੈ। ਤਰੀਕ 7 ਦਸੰਬਰ 2019, ਵਕਤ ਤੜਕੇ 3:30 ਤੋਂ 4 ਵਜੇ ਦੇ ਆਸ-ਪਾਸ। ਇੱਕ ਰਾਹਗੀਰ ਰਾਮ ਕਲੋਨੀ ਨੇੜਿਓਂ ਨਿਕਲ ਰਿਹਾ ਹੁੰਦਾ ਹੈ। ਉਸ ਦੀ ਨਜ਼ਰ ਸੜਕ ਤੇ ਪਈ ਇੱਕ ਸ਼ੱਕੀ ਚੀਜ਼ ਤੇ ਪੈਂਦੀ ਹੈ। ਉਹ ਫੋਨ ਦੀ ਟਾਰਚ ਔਨ ਕਰਕੇ ਵੇਖਦਾ ਹੈ ਤੇ ਜੋ ਉਹ ਵੇਖਦਾ ਹੈ, ਉਹ ਵੇਖ ਕੇ ਕੋਈ ਵੀ ਹੈਰਾਨ ਪਰੇਸ਼ਾਨ ਹੋ ਜਾਵੇ। ਉਹ ਦੇਖਦਾ ਹੈ ਕਿ ਇਹ ਤਾਂ ਕਿਸੇ ਲੇਡੀ ਦੀ ਲਾਸ਼ ਲੱਗਦੀ ਹੈ ਤੇ ਹੈ ਵੀ ਖੂਨ ਨਾਲ ਲੱਥਪੱਥ। ਉਹ police ਨੂੰ ਫੋਨ ਕਰਦਾ ਹੈ। ਲੋਕਲ police ਵਕਤ ਰਹਿੰਦਿਆਂ ਉੱਥੇ ਪਹੁੰਚ ਵੀ ਜਾਂਦੀ ਹੈ। ਉਹ ਕੁੜੀ ਜੀਨ ਟੀ-ਸ਼ਰਟ 'ਚ ਹੁੰਦੀ ਆ, ਜੈਕਟ ਵੀ ਪਾਈ ਹੁੰਦੀ ਆ ਉਹਨੇ। police ਦੇਖਦੀ ਹੈ ਕਿ ਉਸ ਦੀ ਬਾਡੀ ਤੇ ਚਾਰ ਬੁਲੇਟ ਇੰਜਰੀਜ਼ ਨੇ, ਯਾਨੀ ਇਸ ਮਹਿਲਾ ਦੇ ਕਿਸੇ ਨੇ ਚਾਰ ਗੋਲੀਆਂ ਮਾਰੀਆਂ ਸਨ, ਇੱਕ ਸਿਰ ਤੇ, ਦੋ ਚੈਸਟ ਤੇ ਤੇ ਇੱਕ ਲੋਅਰ ਐਬਡੋਮਨ ਏਰੀਆ ਤੇ। ਮਾਮਲਾ ਕਾਫੀ ਸੀਰੀਅਸ ਹੁੰਦਾ ਹੈ, ਸੋ police ਮੁਲਾਜ਼ਮ ਆਪਣੇ ਸੀਨੀਅਰਸ ਨੂੰ ਇਨਫੋਰਮ ਕਰਦੇ ਨੇ। ਆਫੀਸਰਸ ਪਹੁੰਚਦੇ ਨੇ, ਡੌਗ ਸਕੁਆਡ ਪਹੁੰਚਦੀ ਆ ਤੇ ਮ੍ਰਿਤਕ ਦੇਹ ਨੂੰ ਵੇਖ ਕੇ ਇਦਾਂ ਲੱਗਦਾ ਹੈ ਕਿ ਇਸ ਕੁੜੀ ਦੀ ਉਮਰ 20-25 ਸਾਲ ਹੋਏਗੀ। ਪੋ ਫੁੱਟਣ ਲੱਗਦੀ ਹੈ। ਕੋਲ ਹੀ ਇੱਕ ਕਲੋਨੀ ਹੁੰਦੀ ਹੈ, ਸੋ ਲੋਕ ਵੀ ਇਕੱਠੇ ਹੋਣ ਲੱਗਦੇ ਨੇ। police crime ਸੀਨ ਨੂੰ ਸੀਲ ਕਰਕੇ ਆਪਣੀ ਇਨਵੈਸਟੀਗੇਸ਼ਨ ਜਾਰੀ ਰੱਖਦੀ ਹੈ। ਕੁੜੀ ਦਾ ਚਿਹਰਾ ਮਿੱਧਿਆ ਨਹੀਂ ਗਿਆ ਹੁੰਦਾ, ਸਾਫ਼ ਹੁੰਦਾ ਹੈ, ਸ਼ਕਲ ਤੋਂ ਕੁੜੀ ਦੀ ਦਿੱਖ ਸਮਝ ਆ ਰਹੀ ਹੁੰਦੀ ਹੈ। ਚਾਰ ਗੋਲੀਆਂ ਦਾ ਵੱਜਣਾ ਇਹ ਵੀ ਦਰਸਾ ਰਿਹਾ ਹੁੰਦਾ ਹੈ ਕਿ ਜਿਹਨੇ ਵੀ ਮਾਰਿਆ, ਉਹ ਮੇਕ ਸ਼ੋਰ ਕਰਨਾ ਚਾਹੁੰਦਾ ਸੀ ਸ਼ਾਇਦ ਕਿ ਉਹ ਬਚੇ ਨਾ, ਮਰ ਹੀ ਜਾਵੇ। police ਨੇ ਆਸ-ਪਾਸ ਦੇ ਲੋਕਾਂ ਤੋਂ ਵੀ ਪੁੱਛਤਾਛ ਕੀਤੀ ਕਿ ਕੋਈ ਇਸ ਕੁੜੀ ਨੂੰ ਜਾਣਦਾ ਹੈ, ਪਰ ਉਹ ਕੁੜੀ ਬਾਹਰੋਂ ਕਿਤੋਂ ਆਈ ਲੱਗਦੀ ਸੀ ਤੇ ਉਸ ਦੀ ਬਾਡੀ ਮੇਨ ਰੋਡ ਦੀ ਸਾਈਡ ਤੋਂ ਮਿਲੀ ਸੀ। ਮਤਲਬ ਮੁਮਕਿਨ ਸੀ ਕਿ ਕਾਤਲ ਕੁੜੀ ਨੂੰ ਨਾਲ ਬਿਠਾ ਕੇ ਲੈ ਕੇ ਆਇਆ ਹੋਵੇ ਜਾਂ ਫਿਰ ਇੱਥੇ ਆ ਕੇ ਕਤਲ ਕਰਕੇ ਬਾਡੀ ਡੰਪ ਕਰ ਦਿੱਤੀ ਹੋਵੇ ਜਾਂ ਫਿਰ ਪਹਿਲਾਂ ਮਾਰ ਕੇ ਬਾਡੀ ਹੀ ਇੱਥੇ ਡੰਪ ਕੀਤੀ ਹੋਵੇ। ਕੁੜੀ ਦੇ ਕੱਪੜਿਆਂ ਦੀ ਤਲਾਸ਼ੀ ਲੈਣ ਨਾਲ ਪਾਕਟ ਚੋਂ Delhi ਦੇ ਇੱਕ ਬਿਊਟੀ ਪਾਰਲਰ ਦਾ ਕਾਰਡ ਨਿਕਲਦਾ ਹੈ। ਕੁੜੀ ਦੀ ਮ੍ਰਿਤਕ ਦੇਹ ਨੂੰ ਪੋਸਟਮਾਰਟਮ ਲਈ ਰਿਵਾੜੀ ਦੇ ਹਸਪਤਾਲ ਭੇਜ ਦਿੱਤਾ ਜਾਂਦਾ ਹੈ। police ਨੂੰ ਇਹ ਵੀ ਸ਼ੱਕ ਹੁੰਦਾ ਹੈ ਕਿ ਕਿਤੇ ਕੁੜੀ ਨਾਲ ਜ਼ੋਰ ਜ਼ਬਰਦਸਤੀ ਤਾਂ ਨਹੀਂ ਹੋਈ। ਇੰਨੀ ਦੇਰ police ਨੂੰ ਇਕਲੌਤੇ ਕਲੂ, ਜਿਹੜਾ ਬਿਊਟੀ ਪਾਰਲਰ ਦਾ ਕਾਰਡ ਮਿਲਦਾ ਹੈ, ਉੱਥੇ ਜਿਹੜੀ ਡਿਟੇਲ ਦਿੱਤੀ ਹੁੰਦੀ ਹੈ, ਉੱਥੇ police ਫੋਨ ਕਰਦੀ ਹੈ। ਕੁੜੀ ਦੀ ਫੋਟੋ ਦਿਖਾ ਕੇ ਉਹਨਾਂ ਨੂੰ ਕੁੜੀ ਬਾਰੇ ਪੁੱਛਿਆ ਜਾਂਦਾ ਹੈ। ਇੱਥੋਂ ਕੁੜੀ ਦਾ ਨਾਮ ਪਤਾ ਲੱਗ ਜਾਂਦਾ ਹੈ, ਦੀਪਤੀ ਗੋਇਲ। ਉਹ Delhi ਦੀ ਰਹਿਣ ਵਾਲੀ ਹੁੰਦੀ ਹੈ ਤੇ ਉਸੇ ਬਿਊਟੀ ਪਾਰਲਰ 'ਚ ਟ੍ਰੇਨਿੰਗ ਕਰਦੀ ਹੁੰਦੀ ਹੈ। ਹੁਣ ਪਾਰਲਰ ਤੋਂ ਹੀ ਦੀਪਤੀ ਦਾ ਨੰਬਰ ਵੀ ਪਤਾ ਲੱਗ ਜਾਂਦਾ ਹੈ ਤੇ ਫਿਰ ਉਸ ਨੰਬਰ ਦੀਆਂ ਕਾਲ ਡਿਟੇਲਸ ਨਿਕਲਵਾਈਆਂ ਜਾਂਦੀਆਂ ਨੇ। ਕਾਲ ਡਿਟੇਲ ਤੋਂ ਪਤਾ ਲੱਗਦਾ ਹੈ ਕਿ ਉਸ ਨੇ ਲਾਸਟ ਕਾਲ ਆਪਣੇ ਪਿਤਾ ਨੂੰ ਕੀਤੀ ਸੀ।
ਕੁਝ ਹੀ ਘੰਟਿਆਂ ਵਿੱਚ police ਨੇ ਦੀਪਤੀ ਦੀ ਪੂਰੀ ਪਛਾਣ ਪਤਾ ਕਰ ਲਈ ਸੀ। police ਨੇ ਦੀਪਤੀ ਦੇ ਪਿਤਾ ਨੂੰ ਫੋਨ ਕੀਤਾ, ਉਹਨਾਂ ਨੂੰ ਦੱਸਿਆ ਕਿ ਤੁਹਾਡੀ ਧੀ ਦੀ ਇਦਾਂ ਲਾਸ਼ ਮਿਲੀ ਹੈ। ਇਹ ਸੁਣ ਕੇ ਪਿਤਾ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ। ਉਹ ਕਹਿੰਦੇ ਆ ਵੀ ਅਜੇ ਕੱਲ ਯਾਨੀ 6 ਦਸੰਬਰ ਨੂੰ ਵੀ ਤਾਂ ਧੀ ਮਾਰਕੀਟ ਜਾਣ ਦਾ ਕਹਿ ਕੇ ਘਰੋਂ ਨਿਕਲੀ ਸੀ, ਫਿਰ ਅਚਾਨਕ ਉਹ Haryana ਕਿੱਦਾਂ ਪਹੁੰਚ ਗਈ? ਉਹ ਕਹਿੰਦੇ ਰਾਤ 11 ਵਜੇ ਦੇ ਆਸ-ਪਾਸ ਮੇਰੀ ਗੱਲ ਹੋਈ ਹੈ ਕੁੜੀ ਨਾਲ, ਉਦੋਂ ਤੱਕ ਤਾਂ ਸਭ ਕੁਝ ਠੀਕ-ਠਾਕ ਸੀ। ਮੈਂ ਪੁੱਛਿਆ ਬਹੁਤ ਲੇਟ ਹੋ ਗਈ ਹੈ, ਕਦੋਂ ਤੱਕ ਤੂੰ ਘਰ ਆਏਂਗੀ ਵਾਪਸ? ਤਾਂ ਅੱਗੋਂ ਕਹਿੰਦੀ ਬਸ ਕੁਝ ਦੇਰ ਹੋਰ। ਪਿਤਾ ਕਹਿੰਦੇ ਕਿ ਮੈਨੂੰ ਲੱਗਿਆ ਕਿ ਫਰੈਂਡਸ ਨਾਲ ਹੋਏਗੀ ਬਾਹਰ ਕਿਤੇ, ਤੇ ਅੱਗੋਂ ਦੀਪਤੀ ਨੇ ਵੀ ਪਿਤਾ ਨੂੰ ਇਹੀ ਕਿਹਾ ਸੀ ਕਿ ਟੈਨਸ਼ਨ ਨਾ ਲਓ, ਮੈਂ ਸੇਫ ਹਾਂ, ਬਿਲਕੁਲ ਠੀਕ ਹਾਂ। ਰਾਤ 1 ਵੱਜ ਗਿਆ, 2 ਵੱਜ ਗਏ, ਉਹ ਨਹੀਂ ਆਈ। ਪਿਤਾ ਨੇ ਫੋਨ ਕੀਤਾ, ਫੋਨ ਵੀ ਨਹੀਂ ਮਿਲਿਆ। ਫਿਰ ਸਵੇਰੇ 4 ਵਜੇ WhatsApp ਤੇ ਇੱਕ ਮੈਸੇਜ ਆਇਆ ਕਿ ਪਾਪਾ ਮੈਂ ਠੀਕ ਹਾਂ, ਤੁਸੀਂ ਟੈਨਸ਼ਨ ਨਾ ਲਓ, ਮੈਂ ਆ ਜਾਵਾਂਗੀ। police ਇੱਕ ਵਾਰ ਫੇਰ ਉਸੇ ਜਗ੍ਹਾ ਤੇ ਪਹੁੰਚਦੀ ਹੈ ਜਿੱਥੋਂ ਦੀਪਤੀ ਦੀ ਲਾਸ਼ ਮਿਲੀ ਸੀ। ਉੱਥੇ ਉਸ ਦਾ ਫੋਨ ਲੱਭਦੇ ਨੇ ਪਰ ਫੋਨ ਲੱਭਦਾ ਨਹੀਂ। police ਨੂੰ ਦੀਪਤੀ ਦੀ ਲਾਸ਼ ਦੀ ਇਨਫੋਰਮੇਸ਼ਨ 3:50 ਮਿੰਟ ਦੇ ਆਸ-ਪਾਸ ਮਿਲੀ ਹੁੰਦੀ ਹੈ, ਪਰ ਉਸ ਦੇ ਪਿਤਾ ਨੂੰ ਦੀਪਤੀ ਦਾ ਮੈਸੇਜ 4 ਵਜੇ ਤੋਂ ਬਾਅਦ ਆਇਆ ਹੁੰਦਾ ਹੈ। ਮ੍ਰਿਤਕ ਦੇਹ ਦੀ ਸ਼ਨਾਖਤ ਹੋ ਜਾਂਦੀ ਹੈ ਤੇ ਪੋਸਟਮਾਰਟਮ ਰਿਪੋਰਟ ਵੀ ਆ ਜਾਂਦੀ ਹੈ ਤੇ ਰਿਪੋਰਟ 'ਚ ਦੁਸ਼ਕਰਮ ਦੇ ਕੋਈ ਵੀ ਟ੍ਰੇਸਸ ਨਹੀਂ ਆਉਂਦੇ, ਪਰ ਹਾਂ ਉਸ ਨਾਲ ਕੁੱਟਮਾਰ ਜ਼ਰੂਰ ਹੋਈ ਹੁੰਦੀ ਹੈ ਤੇ 4 ਗੋਲੀਆਂ ਦਾਗੀਆਂ ਗਈਆਂ ਹੁੰਦੀਆਂ ਨੇ। ਪੋਸਟਮਾਰਟਮ ਦੇ ਬਾਅਦ ਮ੍ਰਿਤਕ ਦੇਹ ਘਰਦਿਆਂ ਨੂੰ ਸੌਂਪ ਦਿੱਤੀ ਜਾਂਦੀ ਹੈ। ਦੀਪਤੀ ਗੋਇਲ ਵੈਸੇ Rajasthan ਦੇ ਹਨੂਮਾਨਗੜ੍ਹ ਜ਼ਿਲ੍ਹੇ 'ਚ ਆਉਣ ਵਾਲੇ ਸਾਂਗਰੀਆ ਇਲਾਕੇ ਦੀ ਰਹਿਣ ਵਾਲੀ ਹੁੰਦੀ ਹੈ। ਇਸ ਦੇ ਪਿਤਾ ਵੀ ਉੱਥੇ ਹੀ ਰਹਿੰਦੇ ਹੁੰਦੇ ਨੇ, ਪਰ ਕੁਝ ਸਾਲ ਪਹਿਲਾਂ ਇਹ Delhi ਦੇ ਰੋਹਿਣੀ ਮੂਵ ਹੋ ਜਾਂਦੇ ਨੇ। ਪਿਤਾ ਦਾ ਸਾਂਗਰੀਆ 'ਚ ਹੀ ਕਾਰੋਬਾਰ ਹੁੰਦਾ ਹੈ, ਜਿਸ ਨੂੰ ਉਹ Delhi ਤੋਂ ਹੀ ਮੈਨੇਜ ਕਰਦੇ ਨੇ। ਇਹ ਕਿਹਾ ਜਾਂਦਾ ਹੈ ਕਿ ਦੀਪਤੀ ਦੇ ਨਾਨੀ ਦੇ ਘਰ ਹੀ ਇਹ ਸਾਰੇ ਰਹਿੰਦੇ ਹੁੰਦੇ ਨੇ ਤੇ ਇੱਥੇ ਰਹਿੰਦਿਆਂ ਦੀਪਤੀ ਫੈਸ਼ਨ ਡਿਜ਼ਾਈਨਿੰਗ ਦਾ ਕੋਰਸ ਕਰਦੀ ਹੁੰਦੀ ਹੈ ਤੇ ਨਾਲ ਬਿਊਟੀ ਪਾਰਲਰ 'ਚ ਬਿਊਟੀਸ਼ੀਅਨ ਦੀ ਟ੍ਰੇਨਿੰਗ ਵੀ ਲੈ ਰਹੀ ਹੁੰਦੀ ਹੈ। ਇੱਕ ਚੰਗੇ ਪਰਿਵਾਰ ਤੋਂ ਹੁੰਦੀ ਹੈ ਦੀਪਤੀ, ਪੈਸੇ ਦੀ ਕਮੀ ਵਾਲੀ ਕੋਈ ਗੱਲ ਨਹੀਂ ਹੁੰਦੀ। ਘਰਦਿਆਂ ਤੋਂ ਪੁੱਛਤਾਛ 'ਚ ਕੋਈ ਕਲੂ ਨਹੀਂ ਮਿਲ ਰਿਹਾ ਹੁੰਦਾ। ਉਹਨਾਂ ਅਕੋਰਡਿੰਗ ਦੀਪਤੀ ਦੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਸੀ। ਸ਼ਰੀਫ ਪਰਿਵਾਰ ਆ, ਨਾ ਕੋਈ ਨਵੀਂ ਰੰਜਿਸ਼ ਨਾ ਕੋਈ ਪੁਰਾਣੀ। ਇਧਰ police ਰਸਤਿਆਂ ਤੇ ਤੇ ਟੋਲ ਪਲਾਜ਼ਿਆਂ ਤੇ ਲੱਗੇ ਸੀਸੀਟੀਵੀਜ਼ ਖੰਗਾਲਣਾ ਸ਼ੁਰੂ ਕਰ ਦਿੰਦੀ ਹੈ। ਦੀਪਤੀ ਦਾ ਫੋਨ ਤਾਂ ਨਹੀਂ ਮਿਲਿਆ ਹੁੰਦਾ, ਪਰ ਸਰਵੇਲੈਂਸ ਤੇ ਜ਼ਰੂਰ ਹੁੰਦਾ। ਹੁਣ ਇਸੇ ਦੌਰਾਨ ਇੱਕ ਹੋਰ ਕਹਾਣੀ ਕਰਵਟ ਲੈਂਦੀ ਹੈ। ਜੈਪੁਰ 'ਚ ਇੱਕ ਚੰਦਬਾਜ਼ੀ ਨਾਂ ਦੀ ਜਗ੍ਹਾ ਹੈ, ਇਸੇ ਦੇ ਕੋਲੋਂ Delhi ਜੈਪੁਰ ਹਾਈਵੇ NH8 ਗੁਜ਼ਰਦਾ ਹੈ। ਇੱਥੇ 7 ਦਸੰਬਰ 2019 ਦੀ ਸਵੇਰੇ ਕਿਸੇ ਨੇ ਹਾਈਵੇ ਦੀ ਸਰਵਿਸ ਲੇਨ ਦੇ ਕੋਲ ਇੱਕ ਬਾਡੀ ਪਈ ਦੇਖੀ। ਫੌਰਨ ਉਹਨੇ ਜੈਪੁਰ police ਨੂੰ ਇਨਫੋਰਮ ਕੀਤਾ। police ਪਹੁੰਚਦੀ ਹੈ ਤੇ ਦੇਖਦੀ ਹੈ ਕਿ ਇਹ ਕਿਸੇ 30-35 ਸਾਲ ਦੇ ਆਦਮੀ ਦੀ ਮ੍ਰਿਤਕ ਦੇਹ ਹੈ। ਸਿਰ ਤੇ ਗੋਲੀ ਲੱਗੀ ਹੋਈ ਹੁੰਦੀ ਹੈ। ਸਾਫ਼-ਸਾਫ਼ ਇਹ ਕਤਲ ਦਾ ਕੇਸ ਲੱਗ ਰਿਹਾ ਸੀ। police ਨੇ ਆ ਵੀ ਨੋਟ ਕੀਤਾ ਕਿ ਕੱਪੜੇ ਜਿਹੜੇ ਇਹਨੇ ਪਾਏ ਹੁੰਦੇ ਨੇ ਉਹ ਕਿਸੇ ਡਰਾਈਵਰ ਦੇ ਡਰੈਸ ਕੋਡ ਵਰਗੇ ਲੱਗ ਰਹੇ ਹੁੰਦੇ ਆ।
police ਇਸ ਦੀ ਤਲਾਸ਼ੀ ਲੈਂਦੀ ਆ, ਪਰ ਕੁਝ ਖਾਸ ਮਿਲਦਾ ਨਹੀਂ। ਇੱਕ ਮਾਚਿਸ ਦੀ ਡੱਬੀ ਜ਼ਰੂਰ ਮਿਲਦੀ ਹੈ ਤੇ ਇਹ ਡੱਬੀ Delhi ਦੀ ਮੈਨੂਫੈਕਚਰਡ ਹੁੰਦੀ ਹੈ, ਪਰ ਇਹ ਕੋਈ ਵੱਡੀ ਗੱਲ ਨਹੀਂ ਸੀ ਨਾ। Delhi 'ਚ ਬਣੀ ਮਾਚਿਸ ਦੀ ਡੱਬੀ ਕਿਤੋਂ ਵੀ ਮਿਲ ਸਕਦੀ ਆ, ਜ਼ਰੂਰੀ ਨਹੀਂ ਕਿ Delhi 'ਚ ਹੀ ਮਿਲੇ। ਹਾਂ, ਆਸ-ਪਾਸ ਕੋਈ ਦੁਕਾਨ ਨਹੀਂ ਸੀ, ਚਾਂਸਸ ਸੀ ਕਿ ਇਹਨੇ ਡੱਬੀ Delhi ਤੋਂ ਹੀ ਲਈ ਹੋਵੇ, ਪਰ ਫਿਰ ਜ਼ਰੂਰੀ ਵੀ ਨਹੀਂ। ਮ੍ਰਿਤਕ ਦੇਹ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਜਾਂਦਾ ਹੈ ਤੇ ਹੁਣ Rajasthan police ਦੀ ਇਨਵੈਸਟੀਗੇਸ਼ਨ ਸ਼ੁਰੂ ਹੁੰਦੀ ਹੈ। police ਹੁਣ ਟੋਲ ਪਲਾਜ਼ਾਸ ਤੇ ਸੀਸੀਟੀਵੀ ਕੈਮਰਾਸ ਤੇ ਨਜ਼ਰ ਰੱਖਣੀ ਸ਼ੁਰੂ ਕਰ ਦਿੰਦੀ ਹੈ। ਖਾਸ ਨਜ਼ਰ ਉਹਨਾਂ ਗੱਡੀਆਂ ਤੇ ਹੁੰਦੀ ਆ ਜੋ ਟੈਕਸੀਜ਼ ਹੋਣ ਜਾਂ ਕੈਬਸ ਹੋਣ। ਇਸ ਦੌਰਾਨ police ਨੂੰ ਟੋਲ ਪਲਾਜ਼ਾ ਤੇ Innova ਕ੍ਰਿਸਟਾ ਗੱਡੀ ਦਿਸਦੀ ਹੈ। ਇਸ ਗੱਡੀ ਦੀ ਡਰਾਈਵਿੰਗ ਸੀਟ ਤੇ ਮ੍ਰਿਤਕ ਦੀ ਤਰ੍ਹਾਂ ਡਰਾਈਵਰ ਵਾਲੇ ਕੱਪੜੇ ਪਾਈ ਇੱਕ ਬੰਦਾ ਦਿਖਾਈ ਦਿੰਦਾ ਹੈ। ਗੱਡੀ 'ਚ ਕੋਈ ਹੋਰ ਹੈ ਜਾਂ ਨਹੀਂ, ਇਹ ਨਜ਼ਰ ਨਹੀਂ ਆ ਸਕਦਾ। ਪਹਿਲਾਂ police ਕੋਲ ਇੱਕ ਮਾਚਿਸ ਦੀ ਡੱਬੀ ਸੀ, ਹੁਣ ਇੱਕ ਕਾਰ ਮਿਲੀ। police ਨੇ ਕਾਰ ਦੇ ਰਜਿਸਟ੍ਰੇਸ਼ਨ ਨੰਬਰ ਤੋਂ ਇਸ ਦੇ ਓਨਰ ਦਾ ਪਤਾ ਲਗਾ ਲਿਆ। ਇਹ ਗੱਡੀ ਅਜੀਤ ਸਿੰਘ ਦੇ ਨਾਂ ਨਾਲ ਰਜਿਸਟਰਡ ਸੀ। ਤਰੀਕ ਹੋ ਗਈ ਸੀ 8 ਦਸੰਬਰ 2019। ਉਧਰ ਦੀਪਤੀ ਗੋਇਲ ਦੇ ਮਰਡਰ ਦੀ ਇਨਵੈਸਟੀਗੇਸ਼ਨ Haryana police ਕਰ ਰਹੀ ਸੀ, ਇੱਧਰ ਇਸ ਬੰਦੇ ਦੀ ਸ਼ਨਾਖਤ ਤੇ ਮਰਡਰ ਇਨਵੈਸਟੀਗੇਸ਼ਨ Rajasthan police ਕਰ ਰਹੀ ਸੀ। ਹੁਣ police ਗੱਡੀ ਦੇ ਓਨਰ ਅਜੀਤ ਸਿੰਘ ਤੋਂ ਪੁੱਛਤਾਛ ਕਰਦੀ ਹੈ ਕਿ ਇਹ ਗੱਡੀ ਤੁਹਾਡੇ ਨਾਂ ਤੇ ਹੈ, ਇਹ Delhi ਜੈਪੁਰ ਹਾਈਵੇ ਤੇ ਆਈ ਸੀ, ਕੌਣ ਚਲਾ ਰਿਹਾ ਸੀ? ਅੱਗੋਂ ਅਜੀਤ ਸਿੰਘ ਦੱਸਦੇ ਨੇ ਕਿ ਇਹ ਗੱਡੀ ਉਸ ਦਾ ਭਰਾ ਰਜਿੰਦਰ ਸਿੰਘ ਚਲਾਉਂਦਾ ਹੈ ਇੱਕ ਆਨਲਾਈਨ ਕੈਬ ਸਰਵਿਸ ਦੇ ਤੌਰ ਤੇ। 6 ਦਸੰਬਰ ਦੀ ਸ਼ਾਮ ਰਜਿੰਦਰ ਸਿੰਘ ਨੇ ਆਪਣੀ ਪਤਨੀ ਨੂੰ ਫੋਨ ਕਰਕੇ ਇਨਫੋਰਮ ਕੀਤਾ ਸੀ ਕਿ ਜੈਪੁਰ ਦੀ ਇੱਕ ਬੁਕਿੰਗ ਆਈ ਹੈ, ਸੋ ਆਉਣ ਲੱਗਿਆਂ ਦੇਰ ਰਾਤ ਜਾਂ ਸਵੇਰ ਹੋ ਸਕਦੀ ਹੈ। ਰਜਿੰਦਰ ਸਿੰਘ ਦਾ ਪਰਿਵਾਰ ਤੇ ਭਰਾ ਅਜੀਤ ਸਿੰਘ ਦਾ ਪਰਿਵਾਰ ਸਾਰੇ Delhi ਦੇ ਦਵਾਰਕਾ ਦੇ ਡਾਬੜੀ ਵਿੱਚ ਹੀ ਇਕੱਠੇ ਨਾਲ ਰਹਿੰਦੇ ਸਨ। 7 ਦਸੰਬਰ ਨੂੰ ਜਦੋਂ ਰਜਿੰਦਰ ਘਰ ਨਹੀਂ ਆਉਂਦਾ ਤਾਂ ਉਹਨੂੰ ਫੋਨ ਕੀਤਾ ਜਾਂਦਾ ਹੈ, ਪਰ ਫੋਨ ਮਿਲਦਾ ਨਹੀਂ। ਸੋ ਫਿਰ ਪੂਰਾ ਦਿਨ ਇੰਤਜ਼ਾਰ ਕੀਤਾ ਜਾਂਦਾ ਹੈ। ਜਦੋਂ ਉਸ ਦਿਨ ਵੀ ਰਜਿੰਦਰ ਘਰ ਨਹੀਂ ਪਹੁੰਚਦਾ ਤਾਂ ਫਿਰ 8 ਦਸੰਬਰ ਨੂੰ ਡਾਬੜੀ ਥਾਣੇ ਵਿੱਚ ਮਿਸਿੰਗ ਕੰਪਲੇਂਟ ਦਰਜ ਕਰਾਈ ਜਾਂਦੀ ਹੈ ਭਰਾ ਅਜੀਤ ਵੱਲੋਂ। ਇੱਥੇ ਹੁਣ Delhi police ਵੀ ਰਜਿੰਦਰ ਕੇਸ 'ਚ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੰਦੀ ਹੈ। ਜਦੋਂ police ਨੇ ਲਾਸਟ ਕੈਬ ਡਿਟੇਲਸ ਦੇਖੀਆਂ ਤਾਂ ਕੈਬ ਦੀਪਤੀ ਗੋਇਲ ਦੇ ਨਾਂ ਤੋਂ ਬੁੱਕ ਸੀ। ਹੁਣ Delhi police ਦੀਪਤੀ ਦੇ ਘਰ ਜਾ ਕੇ ਪਤਾ ਕਰਦੀ ਹੈ। ਉਥੋਂ ਪਤਾ ਲੱਗਦਾ ਹੈ ਕਿ ਦੀਪਤੀ ਦਾ ਤਾਂ Haryana 'ਚ ਕਤਲ ਹੋ ਚੁੱਕਾ ਹੈ। ਇਹ ਗੱਲ Rajasthan police ਨੂੰ ਪਤਾ ਲੱਗੀ ਤਾਂ ਉਹਨਾਂ ਨੇ ਰਜਿੰਦਰ ਦੇ ਭਰਾ ਅਜੀਤ ਨੂੰ ਦੱਸਿਆ ਕਿ ਮ੍ਰਿਤਕ ਦੇਹ ਮਿਲੀ ਹੈ Delhi ਜੈਪੁਰ ਹਾਈਵੇ ਤੇ, ਤੇ ਤੁਸੀਂ ਸ਼ਨਾਖਤ ਕਰੋ। police ਉਹਨਾਂ ਨੂੰ ਫੋਟੋ ਭੇਜ ਦਿੰਦੀ ਹੈ ਮ੍ਰਿਤਕ ਦੇਹ ਦੀ। ਵਾਈਫ ਤੇ ਭਰਾ ਦੋਵੇਂ ਤਸਦੀਕ ਕਰਦੇ ਨੇ ਕਿ ਇਹ ਰਜਿੰਦਰ ਸਿੰਘ ਦੀ ਹੀ ਦੇਹ ਹੈ। ਹੁਣ Delhi, Haryana ਤੇ Rajasthan, ਇਹਨਾਂ ਤਿੰਨੋਂ states ਤੇ police ਆਪਸ 'ਚ ਤਾਲਮੇਲ ਬਿਠਾ ਰਹੀ ਸੀ ਤਾਂ ਕਿ ਕੇਸ ਛੇਤੀ ਸੋਲਵ ਹੋ ਸਕੇ। police ਨੂੰ ਇੱਕ ਹੋਰ ਗੱਲ ਪਤਾ ਲੱਗੀ ਕਿ ਦੀਪਤੀ ਨੇ ਕੈਬ ਬੁੱਕ ਕਰਨ ਤੋਂ ਬਾਅਦ ਕੈਬ ਕੈਂਸਲ ਵੀ ਕਰਤੀ ਸੀ, ਤੇ ਫਿਰ ਜੇ ਕੈਬ ਕੈਂਸਲ ਕਰਤੀ ਸੀ ਤਾਂ ਰਜਿੰਦਰ ਜੈਪੁਰ ਗਿਆ ਕਿਉਂ? Delhi ਤੋਂ ਜੈਪੁਰ ਥੋੜਾ ਪੈਂਡਾ ਥੋੜੀ ਹੈ, ਤੇ ਨਾਲੇ ਦੀਪਤੀ Haryana ਕਿੱਦਾਂ ਪਹੁੰਚ ਗਈ? police ਹੋਰ ਡੀਪ ਗਈ ਤਾਂ ਪਤਾ ਲੱਗਿਆ ਕਿ ਦੀਪਤੀ ਨੇ ਕੈਬ ਬੁਕਿੰਗ ਕੈਂਸਲ ਤਾਂ ਕਰਤੀ ਸੀ, ਪਰ ਉਹ ਉਸੇ ਕੈਬ ਥਾਣੀ ਜੈਪੁਰ ਜਾ ਰਹੀ ਸੀ, ਪਰ ਵਿੱਚ ਰਸਤੇ ਇਸ ਦਾ ਕਿਸੇ ਨੇ ਕਤਲ ਕਰ ਦਿੱਤਾ ਤੇ ਫਿਰ ਇਸੇ ਤਰ੍ਹਾਂ ਕੈਬ ਡਰਾਈਵਰ ਦਾ ਵੀ ਕਤਲ ਹੋ ਗਿਆ।
ਹਾਲਾਂਕਿ ਇਹ police ਦੀ ਥੋੜੀ ਰਫ ਥਿਉਰੀ ਹੋ ਸਕਦੀ ਸੀ, ਪਰ ਇਹੀ ਰਫ ਵਰਕ ਨੂੰ ਬੇਸ ਮੰਨ ਕੇ ਅੱਗੇ ਵੱਡੇ ਵੱਡੇ ਕੇਸ ਸੋਲਵ ਕਰਨ ਦਾ ਮਾਦਾ ਰੱਖਦੀ ਹੁੰਦੀ ਹੈ police. ਬੈਲਿਸਟਿਕ ਰਿਪੋਰਟ 'ਚ ਆਇਆ ਕਿ ਦੋਵਾਂ ਦੀ ਬਾਡੀ 'ਚ ਸੇਮ ਤਰ੍ਹਾਂ ਦੀਆਂ ਤੇ ਸੇਮ ਡਾਇਮੈਂਸ਼ਨ ਦੀਆਂ ਗੋਲੀਆਂ ਮਿਲੀਆਂ। ਮਤਲਬ ਵੈਪਨ ਇੱਕ ਹੋਣ ਦੇ ਵੀ ਪੂਰੇ ਚਾਂਸਸ ਸਨ। ਮਤਲਬ ਸਵਾਲ ਇਹ ਕਿ ਵੈਪਨ ਇੱਕ ਤਾਂ ਕਾਤਲ ਵੀ ਇੱਕ। ਜਦੋਂ ਰਜਿੰਦਰ ਦੀ ਮ੍ਰਿਤਕ ਦੇਹ ਹਾਈਵੇ ਤੇ ਮਿਲੀ ਤਾਂ ਉੱਥੇ ਉਸ ਦੀ ਗੱਡੀ ਨਹੀਂ ਸੀ, ਯਾਨੀ ਕਾਤਲ ਗੱਡੀ ਲੈ ਕੇ ਉੱਥੋਂ ਭੱਜ ਗਿਆ ਹੋਵੇਗਾ। ਹੁਣ police ਕੈਮਰਾ ਥਾਣੀ Innova ਗੱਡੀ ਸਪੌਟ ਕਰਨ ਦੀ ਕੋਸ਼ਿਸ਼ ਕਰਦੀ ਹੈ। ਗੱਡੀ ਸਪੌਟ ਹੋ ਵੀ ਜਾਂਦੀ ਹੈ। ਉਸ ਨੂੰ ਇੱਕ ਬੰਦਾ ਡਰਾਈਵ ਕਰ ਰਿਹਾ ਹੁੰਦਾ ਹੈ। Rajasthan police ਸਹੀ ਡਾਇਰੈਕਸ਼ਨ 'ਚ ਮੂਵ ਕਰ ਰਹੀ ਹੁੰਦੀ ਹੈ। ਉਹ ਬਾਡੀ ਵੀ ਪੋਸਟਮਾਰਟਮ ਦੇ ਬਾਅਦ ਪਰਿਵਾਰ ਨੂੰ ਸੌਂਪ ਦਿੰਦੇ ਨੇ। ਹੁਣ ਇਸ ਕੇਸ 'ਚ ਐਂਟਰੀ ਹੁੰਦੀ ਆ Gujrat police ਦੀ। Gujrat police Haryana police ਨਾਲ ਰਾਬਤਾ ਕਾਇਮ ਕਰਦੀ ਹੈ ਤੇ ਦੱਸਦੀ ਹੈ ਕਿ ਜਿਸ ਨੂੰ ਤੁਸੀਂ ਲੱਭ ਰਹੇ ਹੋ, ਉਹ ਸਾਡੇ ਕੋਲ ਹੈ। ਹੁਣ ਸੁਣੋ ਅਸਲ ਕਹਾਣੀ। ਦਰਅਸਲ ਇੱਕ ਬੰਦਾ ਗੱਡੀ ਲੈ ਕੇ Gujrat ਦੇ ਸੂਰਤ 'ਚ ਇੱਕ ਇਲਾਕਾ ਸਰਥਨਾ ਪੈਂਦਾ ਹੈ, ਇੱਥੇ ਇੱਕ ਸੈਕੰਡ ਹੈਂਡ ਕਾਰ ਡੀਲਰ ਪ੍ਰਕਾਸ਼ ਦੀ ਏਜੰਸੀ ਪਹੁੰਚਦਾ ਹੈ। ਇਹ 9 ਦਸੰਬਰ ਦੀ ਗੱਲ ਹੈ। ਗੱਡੀ ਥੋੜੀ ਡੈਮੇਜਡ ਹੁੰਦੀ ਹੈ, ਸ਼ੀਸ਼ਾ ਟੁੱਟਿਆ ਹੁੰਦਾ ਹੈ, ਸਾਈਡ ਮਿਰਰ ਵੀ ਟੁੱਟਿਆ ਹੁੰਦਾ ਹੈ। ਉਹ ਬੰਦਾ ਕਾਰ ਡੀਲਰ ਨੂੰ ਕਾਰ ਵੇਚਣਾ ਚਾਹੁੰਦਾ ਹੁੰਦਾ ਹੈ। ਉਹ ਬਹੁਤ ਜਲਦੀ 'ਚ ਹੁੰਦਾ ਹੈ। ਕਾਰ ਡੀਲਰ ਪ੍ਰਕਾਸ਼ ਨੂੰ ਉਸ ਦਾ ਬਿਹੇਵੀਅਰ ਥੋੜਾ ਅਜੀਬ ਲੱਗਦਾ ਹੈ। ਗੱਡੀ ਵੇਚਣ ਆਏ ਬੰਦੇ ਨੇ ਆਪਣੀ ਆਈਡੀ ਦਿੱਤੀ, ਪਰ ਉਹ ਆਈਡੀ ਫੇਕ ਲੱਗ ਰਹੀ ਸੀ। ਆਈਡੀ ਤੇ ਫੋਟੋ ਤੇ ਉਸ ਬੰਦੇ ਦਾ ਚਿਹਰਾ ਮੈਚ ਨਹੀਂ ਸੀ ਕਰ ਰਿਹਾ। ਕਾਰ ਡੀਲਰ ਪ੍ਰਕਾਸ਼ ਬੜੀ ਸਮਝਦਾਰੀ ਨਾਲ ਕੰਮ ਲੈਂਦਾ ਹੈ। ਉਹ ਕਾਰ ਚੈੱਕ ਕਰਦੇ ਨੇ ਅੰਦਰੋਂ ਬਾਹਰੋਂ ਚੰਗੀ ਤਰ੍ਹਾਂ, ਤੇ ਇਸੇ ਦੌਰਾਨ ਪ੍ਰਕਾਸ਼ ਨੂੰ ਡਰਾਈਵਿੰਗ ਸੀਟ ਤੇ ਬੈਕ ਸੀਟ ਦੋਵਾਂ ਤੇ ਕੁਝ ਰੈੱਡ ਡ੍ਰੌਪਸ ਦਿਖਾਈ ਦਿੰਦੇ ਨੇ, ਜਿਵੇਂ ਖੂਨ ਦੇ ਛਿੱਟੇ ਹੋਣ। ਗੱਡੀ Delhi ਨੰਬਰ ਦੀ ਹੁੰਦੀ ਹੈ ਤੇ ਇਹ ਬੰਦਾ ਏਡੀ ਦੂਰ ਇਸ ਨੂੰ Gujrat ਵੇਚਣ ਲਈ ਆਇਆ ਹੁੰਦਾ। ਕਾਰ ਡੀਲਰ ਨੂੰ ਕੁਝ ਠੀਕ ਨਹੀਂ ਲੱਗਦਾ। ਉਸ ਨੂੰ ਡਾਊਟ ਹੁੰਦਾ ਹੈ ਕਿ ਇਹ ਗੱਡੀ ਜੋ ਬੰਦਾ ਵੇਚਣ ਆਇਆ ਹੈ, ਇਹ ਉਸ ਦੀ ਨਹੀਂ ਹੈ। ਕਾਰ ਦੇ ਪਿੱਛੇ ਕਾਰ ਓਨਰ ਦਾ ਨੰਬਰ ਲਿਖਿਆ ਸੀ। ਡੀਲਰ ਨੇ ਚੋਰੀ ਨਾਲ ਉਸ ਨੰਬਰ ਤੇ ਫੋਨ ਕੀਤਾ। ਉਹ ਨੰਬਰ ਕਿਸੇ ਹੋਰ ਦਾ ਨਹੀਂ, ਬਲਕਿ ਮ੍ਰਿਤ ਕੈਬ ਡਰਾਈਵਰ ਰਜਿੰਦਰ ਦੇ ਭਰਾ ਅਜੀਤ ਦਾ ਸੀ। ਕਾਰ ਡੀਲਰ ਪ੍ਰਕਾਸ਼ ਅਜੀਤ ਨੂੰ ਹੌਲੀ-ਹੌਲੀ ਸਭ ਕੁਝ ਦੱਸਦਾ ਹੈ ਕਿ ਇੱਕ ਬੰਦਾ ਆਇਆ ਤੁਹਾਡੀ ਕਾਰ ਵੇਚਣ। ਅੱਗੋਂ ਰਜਿੰਦਰ ਦੀ ਵਾਈਫ ਫੋਨ ਲੈ ਲੈਂਦੀ ਹੈ ਤੇ ਕਾਰ ਡੀਲਰ ਨੂੰ ਪੂਰੀ ਗੱਲ ਦੱਸਦੀ ਹੈ ਤੇ ਕਹਿੰਦੀ ਹੈ ਕਿ ਹੋ ਸਕਦਾ ਹੈ ਕਿ ਇਸ ਬੰਦੇ ਦਾ ਦੀਪਤੀ ਤੇ ਉਸ ਦੇ ਪਤੀ ਰਜਿੰਦਰ ਦੇ ਮਰਡਰ ਨਾਲ ਕੋਈ ਲਿੰਕ ਹੋਵੇ, ਸੋ ਤੁਸੀਂ ਉੱਥੋਂ ਦੀ police ਨੂੰ ਸੂਚਿਤ ਕਰੋ। ਪ੍ਰਕਾਸ਼ ਇਦਾਂ ਹੀ ਕਰਦਾ ਹੈ। police ਆਉਂਦੀ ਹੈ ਤੇ ਉਸ ਬੰਦੇ ਨੂੰ ਫੜ ਲੈਂਦੀ ਹੈ। ਉਧਰ ਰਜਿੰਦਰ ਦੀ ਪਤਨੀ ਇਸ ਬਾਬਤ Delhi police ਨੂੰ ਵੀ ਇਨਫੋਰਮ ਕਰ ਦਿੰਦੀ ਹੈ। Gujrat police ਦੀ ਸਖਤੀ ਅੱਗੇ ਇਹ ਮੁੰਡਾ ਟੁੱਟ ਜਾਂਦਾ ਹੈ। ਇਸ ਸਮਾਰਟ ਜਿਹੇ ਦਿਸਣ ਵਾਲੇ ਮੁੰਡੇ ਦਾ ਨਾਮ ਹੁੰਦਾ ਹੈ ਹੇਮੰਤ ਲਾਂਬਾ। 34 ਸਾਲ ਦਾ ਹੇਮੰਤ ਲਾਂਬਾ ਪ੍ਰੋਫੈਸ਼ਨਲ bodybuilder ਹੁੰਦਾ ਹੈ। ਇਸ ਦੇ ਕੋਲੋਂ ਇੱਕ ਪਿਸਟਲ ਵੀ ਬਰਾਮਦ ਹੁੰਦੀ ਹੈ। ਉਸ ਨੇ ਹੀ ਦੀਪਤੀ ਗੋਇਲ ਤੇ ਰਜਿੰਦਰ ਸਿੰਘ ਦਾ ਕਤਲ ਕੀਤਾ ਹੁੰਦਾ ਹੈ। ਲਾਂਬਾ ਨਾਲ ਗੱਲ ਕਰਕੇ Gujrat police ਨੇ Haryana police ਤੇ Rajasthan police ਨਾਲ ਗੱਲ ਕੀਤੀ। ਹੁਣ Haryana police Gujrat ਪਹੁੰਚ ਜਾਂਦੀ ਹੈ। ਉੱਥੇ ਉਹ ਲਾਂਬਾ ਤੋਂ ਜਾ ਕੇ ਪੁੱਛਤਾਛ ਕਰਦੇ ਨੇ। ਹੇਮੰਤ ਲਾਂਬਾ ਵਿਕਾਸ ਪਾਰਕ Delhi ਦਾ ਰਹਿਣ ਵਾਲਾ ਹੁੰਦਾ ਹੈ। ਇਹ ਇੱਕ ਬੀਟੈਕ ਸਿਵਲ ਇੰਜੀਨੀਅਰ ਤੇ ਬਾਡੀ ਸਟੇਰੋਨ ਪ੍ਰਾਈਵੇਟ ਲਿਮਟਿਡ ਕੰਪਨੀ ਦਾ ਚੇਅਰਮੈਨ ਹੁੰਦਾ ਹੈ। ਨਾਲ ਹੀ ਇਹ national body building sports federation ਦਾ ਨੈਸ਼ਨਲ ਜਨਰਲ ਸੈਕਟਰੀ ਵੀ ਹੁੰਦਾ ਹੈ। ਇਹ ਕਈ ਬਾਡੀ ਬਿਲਡਿੰਗ ਚੈਂਪੀਅਨਸ਼ਿਪਸ ਆਰਗੇਨਾਈਜ਼ ਕਰ ਚੁੱਕਿਆ ਹੁੰਦਾ ਹੈ। ਫਿਟਨੈਸ ਇੰਡਸਟਰੀ 'ਚ ਲੋਕ ਇਹਨੂੰ ਜਾਣਦੇ ਹੁੰਦੇ ਨੇ। ਇੱਕ ਪਾਸੇ ਇਸ ਦੀ ਗੁੱਡੀ ਅਪ ਹੁੰਦੀ ਹੈ, ਦੂਜੇ ਪਾਸੇ ਅਯਾਸ਼ ਕਿਸਮ ਦਾ ਵੀ ਹੁੰਦਾ ਹੈ। ਸੋਸ਼ਲ ਮੀਡੀਆ ਤੇ ਆਪਣੇ ਆਪ ਨੂੰ ਇੱਕ ਖਾਸਾ ਵੱਡਾ ਸਟਾਰ ਦਿਖਾਉਂਦਾ ਹੁੰਦਾ ਹੈ। ਵੱਡੇ ਵੱਡੇ ਲੀਡਰਸ ਤੇ ਸੈਲੈਬਸ ਦੇ ਨਾਲ ਆਪਣੀਆਂ ਫੋਟੋਜ਼ ਪੋਸਟ ਕਰਦਾ ਰਹਿੰਦਾ ਹੁੰਦਾ ਹੈ ਤੇ ਕਾਫੀ ਕੁੜੀਆਂ ਇਸ ਕਰਕੇ ਇਸ ਤੋਂ ਇੰਪ੍ਰੈਸ ਵੀ ਹੋ ਜਾਂਦੀਆਂ ਨੇ, ਜਿਸ ਦਾ ਇਹ ਫਾਇਦਾ ਚੱਕਦਾ ਹੈ ਤੇ ਕਹਿੰਦੇ ਆ ਕਿ ਕੁੜੀਆਂ ਨੂੰ ਯੂਜ਼ ਕਰਕੇ ਫਿਰ ਛੱਡ ਦਿੰਦਾ ਹੈ। ਘਟਨਾ ਤੋਂ 3 ਮਹੀਨੇ ਪਹਿਲਾਂ ਇਸ ਦੀ ਮੁਲਾਕਾਤ ਸੋਸ਼ਲ ਮੀਡੀਆ ਤੇ ਦੀਪਤੀ ਗੋਇਲ ਨਾਲ ਹੋਈ ਸੀ। ਦੀਪਤੀ ਵੀ ਇਸ ਦੀਆਂ ਲੁੱਕਸ ਤੇ ਪ੍ਰੋਫਾਈਲ ਦੇ ਵੱਲ ਅਟਰੈਕਟ ਹੋ ਜਾਂਦੀ ਹੈ। ਵੈਸੇ ਇਹ ਵੀ ਦੱਸ ਦਵਾਂ ਕਿ 2016 ਚ ਲਾਂਬਾ ਤੇ ਇੱਕ ਕੁੜੀ ਨਾਲ ਜ਼ਬਰਦਸਤੀ ਦੇ ਇਲਜ਼ਾਮ ਲੱਗੇ ਸਨ, ਨਾਲ ਹੀ ਛੇੜਛਾੜ ਤੇ ਹੋਰ 42 ਮਾਮਲੇ ਦਰਜ ਨੇ, ਜਿਸ 'ਚ ਜ਼ਿਆਦਾਤਰ ਪੈਸੇ ਦੀ ਠੱਗੀ, ਪੈਸੇ ਮਾਰਨਾ, ਮਾਰ ਕੁਟਾਈ ਇਦਾਂ ਦੇ ਕੇਸਿਸ ਨੇ। ਲਾਂਬਾ ਦੁਸ਼ਕਰਮ ਦੇ ਕੇਸ 'ਚ ਬੇਲ ਤੇ ਬਾਹਰ ਹੁੰਦਾ ਹੈ। ਸੋ ਦੀਪਤੀ ਵੀ ਇਸ ਵੱਲ ਅਟਰੈਕਟ ਹੁੰਦੀ ਹੈ ਤੇ ਇਹ ਵੀ, ਪਰ ਲਾਂਬਾ ਦੀ ਅਟਰੈਕਸ਼ਨ ਹੋਰ ਤਰ੍ਹਾਂ ਦੀ ਹੁੰਦੀ ਹੈ। ਉਹ ਸਿਰਫ ਜਿਸਮਾਨੀ ਭੁੱਖ ਹੁੰਦੀ ਹੈ। ਦੋਵੇਂ ਮਿਲਣਾ ਸ਼ੁਰੂ ਕਰਦੇ ਨੇ, ਕਰੀਬ ਆਉਂਦੇ ਨੇ, ਰਿਲੇਸ਼ਨਸ਼ਿਪ 'ਚ ਆ ਜਾਂਦੇ ਨੇ। ਹੁਣ ਦੀਪਤੀ ਲਾਂਬਾ ਨਾਲ ਵਿਆਹ ਦੇ ਸੁਪਨੇ ਵੇਖਣ ਲੱਗਦੀ ਹੈ, ਪਰ ਹੇਮੰਤ ਨੇ ਤਾਂ ਵਿਆਹ ਬਾਰੇ ਕਦੀ ਸੋਚਿਆ ਵੀ ਨਹੀਂ ਹੁੰਦਾ। ਉਹ ਤਾਂ ਬਸ ਟਾਈਮ ਪਾਸ ਕਰ ਰਿਹਾ ਹੁੰਦਾ ਦੀਪਤੀ ਨਾਲ ਤੇ ਨਾਲ ਆਪਣੀਆਂ ਸਰੀਰਕ ਲੋੜਾਂ ਪੂਰੀਆਂ ਕਰ ਰਿਹਾ ਹੁੰਦਾ ਹੈ। ਉਹ ਦੀਪਤੀ ਨੂੰ ਟਾਲਦਾ ਰਹਿੰਦਾ ਹੈ, ਪਰ ਦੀਪਤੀ ਕਨਸਟੈਂਟਲੀ ਵਿਆਹ ਵਿਆਹ ਕਰਦੀ ਹੈ। ਲਾਂਬਾ ਉਸ ਤੋਂ ਇਰੀਟੇਟ ਹੋਣ ਲੱਗਦਾ ਹੈ। ਇਹ ਸਭ ਕੁਝ 3 ਮਹੀਨਿਆਂ 'ਚ ਹੀ ਹੁੰਦਾ ਹੈ। ਜਿਹੜੀ ਕੁੜੀ ਉਸ ਨੂੰ ਪਸੰਦ ਆਈ ਹੁੰਦੀ ਆ ਕੁਝ ਮਹੀਨੇ ਪਹਿਲਾਂ, ਉਹੀ ਉਸ ਨੂੰ ਜ਼ਹਿਰ ਲੱਗਣ ਲੱਗਦੀ ਹੈ। ਦੋਵਾਂ ਦੇ ਆਪਸ 'ਚ ਬਥੇਰੇ ਝਗੜੇ ਹੁੰਦੇ ਨੇ, ਪਰ ਹੁਣ ਲਾਂਬਾ ਬਣਾਉਂਦਾ ਇੱਕ ਪਲਾਨ। ਉਹ 6 ਦਸੰਬਰ ਨੂੰ ਦੀਪਤੀ ਨੂੰ ਮਿਲਣ ਬੁਲਾਉਂਦਾ ਹੈ। ਦੀਪਤੀ ਘਰੇ ਝੂਠ ਬੋਲ ਕੇ ਇਸ ਨੂੰ ਮਿਲਣ ਜਾਂਦੀ ਹੈ। ਦੋਵੇਂ ਘੁੰਮਦੇ ਨੇ, ਫਿਰਦੇ ਨੇ, ਟਾਈਮ ਸਪੈਂਡ ਕਰਦੇ ਨੇ। ਫਿਰ ਲਾਂਬਾ ਕਹਿੰਦਾ ਹੈ ਕਿ ਚੱਲ ਜੈਪੁਰ ਚੱਲਦੇ ਹਾਂ। ਪਹਿਲਾਂ ਦੀਪਤੀ ਮਨਾ ਕਰ ਦਿੰਦੀ ਹੈ, ਪਰ ਫਿਰ ਰਾਜ਼ੀ ਵੀ ਹੋ ਜਾਂਦੀ ਹੈ। ਲਾਂਬਾ ਜਾਣ ਕੇ ਦੀਪਤੀ ਦੇ ਫੋਨ ਤੋਂ ਕੈਬ ਬੁੱਕ ਕਰਦਾ ਹੈ ਕਿ ਬਾਅਦ ਚ police ਨੂੰ ਇਸ ਤੇ ਸ਼ੱਕ ਨਾ ਜਾਏ, ਪਰ ਫਿਰ ਇਸ ਦੇ ਦਿਮਾਗ 'ਚ ਆਉਂਦਾ ਹੈ ਕਿ police ਤਾਂ ਵੀ ਇਸ ਤੱਕ ਪਹੁੰਚ ਕਰ ਸਕਦੀ ਹੈ, ਤਾਂ ਫਿਰ ਇਹ ਕੈਬ ਕੈਂਸਲ ਕਰ ਦਿੰਦਾ ਹੈ। ਪਰ ਤਦ ਤੱਕ ਕੈਬ ਆ ਚੁੱਕੀ ਹੁੰਦੀ ਹੈ। ਉਹ ਰਜਿੰਦਰ ਦੀ ਕੈਬ ਹੁੰਦੀ ਹੈ। ਲਾਂਬਾ ਡਰਾਈਵਰ ਰਜਿੰਦਰ ਨੂੰ ਕਹਿੰਦਾ ਹੈ ਕਿ ਮੈਂ ਹੁਣ ਕੈਬ ਕੈਂਸਲ ਕਰਤੀ ਹੈ, ਪਰ ਤੂੰ ਬਿਨਾਂ ਬੁਕਿੰਗ ਦੇ ਹੀ ਜੈਪੁਰ ਚੱਲ, ਤੈਨੂੰ ਮੈਂ ਜ਼ਿਆਦਾ ਪੈਸੇ ਦੇ ਦੂੰਗਾ। ਰਜਿੰਦਰ ਨੂੰ ਕੀ ਸੀ, ਉਹ ਵੀ ਮੰਨ ਜਾਂਦਾ ਹੈ। ਇਹ ਪਹਿਲਾਂ ਤਾਂ Delhi 'ਚ ਘੁੰਮਦੇ ਫਿਰਦੇ ਰਹਿੰਦੇ ਨੇ, ਫਿਰ ਰਾਤ ਨੂੰ ਜੈਪੁਰ ਨੂੰ ਰਵਾਨਾ ਹੁੰਦੇ ਨੇ। ਦੀਪਤੀ ਨੇ ਰਾਤ 11 ਵਜੇ ਆਪਣੇ ਪਾਪਾ ਨੂੰ ਫੋਨ ਕੀਤਾ ਹੁੰਦਾ ਹੈ ਕਿ ਉਹ ਠੀਕ ਹੈ ਤੇ ਛੇਤੀ ਆ ਜਾਓ ਘਰੇ। 12-1 ਵਜੇ ਦੇ ਕਰੀਬ ਦੀਪਤੀ ਤੇ ਲਾਂਬਾ 'ਚ ਫਿਰ ਤੋਂ ਵਿਆਹ ਨੂੰ ਲੈ ਕੇ ਝਗੜਾ ਸ਼ੁਰੂ ਹੋ ਜਾਂਦਾ ਹੈ। ਲਾਂਬਾ ਇਸੇ ਮੌਕੇ ਦੇ ਇੰਤਜ਼ਾਰ 'ਚ ਹੁੰਦਾ ਹੈ ਸ਼ਾਇਦ। ਉਸ ਕੋਲ ਪਿਸਟਲ ਵੀ ਹੁੰਦੀ ਹੈ। ਉਹ ਦੀਪਤੀ ਤੇ ਧੜਾ ਧੜ ਚਾਰ ਗੋਲੀਆਂ ਵਰ੍ਹਾ ਦਿੰਦਾ ਹੈ।
ਡਰਾਈਵਰ ਰਜਿੰਦਰ ਵੀ ਡਰ ਜਾਂਦਾ ਹੈ। ਲਾਂਬਾ ਡਰਾਈਵਰ ਨੂੰ ਕਹਿੰਦਾ ਹੈ ਕਿ ਗੱਡੀ ਐਕਸਪ੍ਰੈਸਵੇ ਤੋਂ ਹਟਾ ਕੇ ਦੂਜੇ ਪਾਸੇ ਵੱਲ ਪਾ। ਹੱਥ 'ਚ ਹਥਿਆਰ ਵੇਖ ਕੇ ਤੇ ਆਪਣੀ ਗੱਡੀ 'ਚ ਹੋਇਆ ਇੱਕ ਬੇਰਹਿਮ ਖੂਨ ਵੇਖ ਕੇ ਰਾਜਿੰਦਰ ਉਹੀ ਕਰਦਾ ਹੈ ਜੋ ਲਾਂਬਾ ਕਹਿੰਦਾ ਹੈ। ਫਿਰ ਉਹ ਰੋਡ ਦੇ ਕੰਢੇ ਹਨੇਰੇ 'ਚ ਦੀਪਤੀ ਦੀ ਬਾਡੀ ਨੂੰ ਸੁੱਟ ਦਿੰਦਾ ਹੈ ਤੇ ਦੀਪਤੀ ਦੀ ਪਛਾਣ ਦੱਸਣ ਵਾਲੀਆਂ ਸਾਰੀਆਂ ਚੀਜ਼ਾਂ, ਆਈਡੀ, ਫੋਨ, ਪਰਸ, ਸਾਰਾ ਕੁਝ ਆਪਣੇ ਕੋਲ ਰੱਖ ਲੈਂਦਾ ਹੈ। ਬਸ ਉਹ ਬਿਊਟੀ ਪਾਰਲਰ ਵਾਲਾ ਕਾਰਡ ਗਲਤੀ ਨਾਲ ਦੀਪਤੀ ਦੀ ਜੇਬ ਵਿੱਚ ਰਹਿ ਜਾਂਦਾ ਹੈ ਤੇ ਉਹੀ police ਦੀ ਪਹਿਲੀ ਲੀਡ ਬਣਦੀ ਹੈ। ਇਹੀ ਦੀਪਤੀ ਦੇ ਫੋਨ ਤੋਂ 4 ਵਜੇ ਦੇ ਆਸ-ਪਾਸ ਉਸਦੇ ਫਾਦਰ ਨੂੰ ਮੈਸੇਜ ਕਰਦਾ ਹੈ ਕਿ ਪਾਪਾ, ਮੈਂ ਠੀਕ ਹਾਂ, ਤੁਸੀਂ ਟੈਨਸ਼ਨ ਨਾ ਲੈਣਾ, ਮੈਂ ਆ ਜਾਊਂਗੀ। ਉਸ ਤੋਂ ਬਾਅਦ ਲਾਂਬਾ ਡਰਾਈਵਰ ਨੂੰ ਕਹਿੰਦਾ ਹੈ ਕਿ ਜੈਪੁਰ ਚੱਲ, ਤੇ ਜਦੋਂ ਸਵੇਰ ਹੋਣ ਵਾਲੀ ਹੁੰਦੀ ਹੈ ਤਾਂ ਅਜਮੇਰ ਬਾਈਪਾਸ ਕੋਲ ਪਹੁੰਚ ਕੇ ਲਾਂਬਾ ਗੱਡੀ ਰੁਕਵਾਉਂਦਾ ਹੈ ਤੇ ਡਰਾਈਵਰ ਨੂੰ ਵੀ ਗੋਲੀ ਮਾਰ ਦਿੰਦਾ ਹੈ। ਇਸ ਤੋਂ ਪਹਿਲਾਂ ਕਹਿੰਦੇ ਨੇ ਕਿ ਡਰਾਈਵਰ ਤੇ ਲਾਂਬਾ ਦੀ ਝੜਪ ਵੀ ਹੋਈ ਹੁੰਦੀ ਹੈ, ਇਸੇ ਕਰਕੇ ਗੱਡੀ ਦਾ ਸ਼ੀਸ਼ਾ ਡੈਮੇਜ ਹੋ ਗਿਆ ਸੀ। ਡਰਾਈਵਰ ਰਜਿੰਦਰ ਸਿੰਘ ਦੀਆਂ ਪਛਾਣ ਦੱਸਣ ਵਾਲੀਆਂ ਚੀਜ਼ਾਂ ਵੀ ਲਾਂਬਾ ਆਪਣੇ ਕੋਲ ਰੱਖ ਲੈਂਦਾ ਹੈ। ਗੱਡੀ ਚੋਂ ਖੂਨ ਸਾਫ਼ ਕਰਕੇ ਕੱਪੜੇ ਦੇ ਨਾਲ ਇਹ ਇਸੇ Innova ਗੱਡੀ ਤੇ ਜੈਪੁਰ ਚੱਲ ਪੈਂਦਾ ਹੈ। ਉੱਥੇ ਪਹੁੰਚ ਕੇ ਇੱਕ ਹੋਟਲ 'ਚ ਰੁਕਦਾ ਹੈ। ਸਵੇਰੇ 4 ਵਜੇ ਇਹ ਆਪਣੇ ਪਿਤਾ ਨੂੰ ਮੈਸੇਜ ਕਰਦਾ ਹੈ ਕਿ ਪਾਪਾ, ਮੈਂ ਠੀਕ ਹਾਂ, ਤੇ ਇਹ ਕਹਿ ਕੇ ਫੋਨ ਸਵਿਚਡ ਆਫ ਕਰ ਦਿੰਦਾ ਹੈ। ਇਹ ਨਿਊਜ਼ ਚੈਨਲ ਤੇ ਦੇਖ ਲੈਂਦਾ ਹੈ ਕਿ ਦੀਪਤੀ ਦੀ ਬਾਡੀ ਮਿਲ ਗਈ। ਇਹਨੂੰ ਲੱਗਦਾ ਹੈ ਕਿ ਹੁਣ ਡਰਾਈਵਰ ਦੀ ਬਾਡੀ ਵੀ ਮਿਲ ਜੂ, ਸੋ ਇੱਥੋਂ ਨਿਕਲਦਾ ਹੈ Gujrat ਵੱਲ ਨੂੰ। ਹੁਣ ਤੱਕ ਇਸ ਕੋਲ ਪੈਸੇ ਵੀ ਖਤਮ ਹੋ ਚੁੱਕੇ ਹੁੰਦੇ ਨੇ, ਸੋ ਇਹ ਗੱਡੀ ਵੇਚਣ ਦੀ ਸੋਚਦਾ ਹੈ। ਇਹ ਆਪਣੇ ਇੱਕ ਦੋਸਤ ਨੂੰ ਮੁੰਬਈ ਫੋਨ ਲਾ ਕੇ ਪੁੱਛਦਾ ਹੈ ਕਿ ਇਸ ਮੇਕ ਦੀ ਸੈਕੰਡ ਹੈਂਡ ਗੱਡੀ ਦੇ ਕਿੰਨੇ ਕੁ ਪੈਸੇ ਮਿਲ ਜਾਣਗੇ। ਉਹ ਕਹਿੰਦਾ ਹੈ 8 ਲੱਖ ਤੱਕ ਤਾਂ ਮਿਲ ਜਾਣੇ ਚਾਹੀਦੇ ਨੇ। ਸੋ ਉਹ ਕਾਰ ਡੀਲਰ ਪ੍ਰਕਾਸ਼ ਕੋਲ ਜਾਂਦਾ ਹੈ, ਪਰ ਪ੍ਰਕਾਸ਼ ਨੂੰ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਇਸ ਤੇ ਡਾਊਟ ਹੁੰਦਾ ਹੈ ਤੇ ਫਿਰ ਉਹ ਕਿਵੇਂ ਇੱਕ ਰਿਸਪੌਂਸਿਬਲ ਸਿਟੀਜ਼ਨ ਦਾ ਰੋਲ ਨਿਭਾਉਂਦਾ ਹੈ, police ਨੂੰ ਫੋਨ ਕਰ ਦਿੰਦਾ ਹੈ। ਹੁਣ ਲਾਂਬਾ ਨੂੰ Haryana ਲਿਆਉਂਦਾ ਜਾਂਦਾ ਹੈ। police ਨੂੰ ਗੱਡੀ, ਹਥਿਆਰ, ਜ਼ਿੰਦਾ ਕਾਰਤੂਸ ਸਭ ਬਰਾਮਦ ਹੋ ਜਾਂਦੇ ਨੇ। ਚਾਰਜ ਸ਼ੀਟ ਦਾਖਲ ਕਰਨ ਤੋਂ ਬਾਅਦ ਰਿਵਾੜੀ ਦੀ ਸੈਸ਼ਨ ਕੋਰਟ ਵਿੱਚ ਮੁਕੱਦਮਾ ਸ਼ੁਰੂ ਹੁੰਦਾ ਹੈ। 26 ਲੋਕਾਂ ਨੇ ਗਵਾਹੀ ਦਿੱਤੀ, ਦਲੀਲਾਂ ਰੱਖੀਆਂ। 10 ਮਈ 2023 ਨੂੰ ਕੋਰਟ ਹੇਮੰਤ ਲਾਂਬਾ ਨੂੰ ਦੋਸ਼ੀ ਕਰਾਰ ਦੇ ਦਿੰਦੀ ਹੈ। ਹੇਮੰਤ ਲਾਂਬਾ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ ਤੇ 1 ਲੱਖ ਦਾ ਜੁਰਮਾਨਾ ਵੀ ਲੱਗਦਾ ਹੈ। ਇਸ ਕਹਾਣੀ ਵਿੱਚ ਦੋ ਚੀਜ਼ਾਂ। ਪਹਿਲੀ ਇਹ ਕਿ ਲੁੱਕਸ ਦੇਖ ਕੇ, ਬਾਡੀ ਵੇਖ ਕੇ, ਸਟਾਰਸ ਨਾਲ ਫੋਟੋ ਵੇਖ ਕੇ ਇੰਪ੍ਰੈਸ ਹੋਣ ਵਾਲੀਆਂ ਕੁੜੀਆਂ ਨੂੰ ਥੋੜਾ ਧਿਆਨ ਨਾਲ ਚੱਲਣ ਦੀ ਲੋੜ ਹੈ। ਹਾਲਾਂਕਿ ਦੀਪਤੀ ਇਸ ਮੁੰਡੇ 'ਚ ਆਪਣਾ ਜੀਵਨ ਸਾਥੀ ਦੇਖ ਰਹੀ ਸੀ, ਉਸ ਦੀ ਕੋਈ ਮਾੜੀ ਇੰਟੈਂਸ਼ਨ ਨਹੀਂ ਸੀ, ਬਸ ਉਸ ਦੀ ਚੋਣ ਤੇ ਚੋਣ ਕਰਨ ਦਾ ਤਰੀਕਾ ਸ਼ਾਇਦ ਗਲਤ ਸੀ। ਤੇ ਇਹੋ ਜਿਹੀ ਗਲਤੀ ਅੱਜਕੱਲ ਬਹੁਤ ਸਾਰੀਆਂ ਕੁੜੀਆਂ ਕਰ ਜਾਂਦੀਆਂ ਨੇ, ਈਵਨ ਮੁੰਡੇ ਵੀ। ਕਿਸੇ ਨਾਲ ਮੁਹੱਬਤ ਕਰਨਾ, ਕਿਸੇ ਨਾਲ ਜ਼ਿੰਦਗੀ ਜਿਉਣ ਦੇ ਸੁਪਨੇ ਦੇਖਣਾ ਗਲਤ ਨਹੀਂ, ਪਰ ਜੋ ਦੇਖਿਆ, ਦੇਖ ਕੇ ਸੱਚ ਮੰਨ ਲੈਣਾ ਬਿਨਾਂ ਕਿਸੇ ਸਮਝ ਤੋਂ, ਇਹ ਹਨੇਰੇ 'ਚ ਧੱਕ ਸਕਦਾ ਹੈ। ਦੂਜੀ ਗੱਲ, ਇਸ ਕੇਸ 'ਚ ਚਾਰ ਰਾਜਾਂ ਦੀ police ਇਨਵੋਲਵ ਹੋਈ, ਪਰ ਚਾਰਾਂ ਦੀ ਕੋਆਰਡੀਨੇਸ਼ਨ ਇੰਨੀ ਕਮਾਲ ਦੀ ਰਹੀ ਕਿ ਹਰ ਪਰਤ ਖੁੱਲਦੀ ਗਈ ਤੇ ਕੇਸ ਸੁਲਝਦਾ ਗਿਆ। ਬਾਕੀ ਖੁਦ ਦਾ ਤੇ ਪਰਿਵਾਰ ਦਾ ਧਿਆਨ ਰੱਖਿਆ ਕਰੋ।
ਵਾਹਿਗੁਰੂ ਮਿਹਰ ਕਰਨ। ਤੁਸੀਂ ਵੇਖ ਰਹੇ ਹੋ ਕੈਮਰਾ ਆਲ ਇਨਸਾਫ।